ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਵਧੀਆ ਹੋਵੋਗੇ, ਉਮੀਦ ਕਰਦੇ ਹਾਂ ਅਤੇ ਸਵਾਗਤ ਕਰਦੇ ਹਾਂ ਤੁਹਾਡੇ ਨਵੇਂ YouTube channel ਵਿੱਚ। ਲਗਭਗ ਪਿਛਲੇ ਦਿਨਾਂ ਦੇ ਪਰਸੋਂ, ਕੱਲ੍ਹ ਅਤੇ ਅੱਜ ਲਗਾਤਾਰ ਨਹੀਂ ਮੈਂ ਕਹਿ ਸਕਦਾ, ਕਿਉਂਕਿ ਸਵੇਰੇ ਅਤੇ ਸ਼ਾਮ ਅਤੇ ਅੱਜ ਸਵੇਰੇ ਮੀਂਹ ਪਿਆ ਅਤੇ ਕਾਫੀ ਹੱਦ ਤੱਕ ਜਿਹੜਾ ਗਰਮੀ ਸੀ ਉਹ ਵੀ ਬਹੁਤ ਸੀ ਪੈਂਦੀ ਤੀ, ਕਿਉਂਕਿ ਤਾਪਮਾਨ ਜਿਹੜਾ ਧਰਤੀ ਦਾ ਤਾਪਮਾਨ ਆ ਉਹ 45, 46, 47 ਦੇ ਆਸ ਪਾਸ ਪਹੁੰਚਿਆ ਗਿਆ ਅਤੇ ਕੁਦਰਤ ਨੇ ਜੋ ਮੀਂਹ ਦੀ ਵਰਖਾ ਕੀਤੀ ਹੈ, ਉਹਦੇ ਨਾਲ ਕਾਫੀ ਹੱਦ ਤੱਕ ਗਰਮੀ ਦਾ ਜਿਹੜੀ ਆਉਂਦੀ ਸੀ ਉਹ ਘੱਟ ਗਈ। ਅਤੇ ਦੂਜੀ ਗੱਲ, ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਝੋਨੇ ਦੀ ਤਿਆਰੀ ਸ਼ੁਰੂ ਹੋ ਗਈ ਹੈ 10 ਜੂਨ ਨੂੰ, ਅਤੇ ਕਾਫੀ ਖੇਤਾਂ ਦੇ ਵਿੱਚ ਕਿਸਾਨ ਵੀਰ ਜਿਹੜੇ ਕਿ ਝੋਨਾ ਲਾਉਂਦੇ ਨੇ, ਉਹਨਾਂ ਨੇ ਆਪਣੀਆਂ ਜਿਹੜੀਆਂ ਝੋਨੇ ਦੀ ਫਸਲ ਆ ਉਹ ਸ਼ੁਰੂ ਕਰ ਦਿੱਤੀ ਗਈ ਆ। ਅਤੇ ਪਾਣੀ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਮੀਂਹ ਪਿਆ ਵਾ, ਇਹਦੇ ਨਾਲ ਕਾਫੀ ਜਿਹੜੀ ਕਮੀ ਆ ਪਾਣੀ ਦੀ ਘਾਟ ਆ ਖੇਤਾਂ ਦੇ ਵਿੱਚ, ਉਹ ਪੂਰੀ ਹੋਈ ਆ, ਹੋਣੀ ਵੀ ਚਾਹੀਦੀ ਆ, ਕਿਉਂਕਿ ਗਰਮੀਆਂ ਦੇ ਵਿੱਚ ਹੀ ਜਿਹੜਾ ਥੋੜ੍ਹੀ ਪਾਣੀ ਦਾ ਲੈਵਲ ਆ ਉਹੀ ਬਹੁਤ ਘੱਟ ਜਾਂਦਾ, ਕਿਉਂਕਿ ਧਰਤੀ 'ਤੇ ਜਿਹੜਾ ਨਿਚਲਾ ਜਿੰਨਾ ਪਾਣੀ ਹੁੰਦਾ ਵਾ, ਜਿਹੜੀਆਂ ਮੋਟਰ ਚੱਲਦੀਆਂ ਨੇ ਖੇਤਾਂ ਦੇ ਵਿੱਚ, ਉਸ ਦੇ ਕਾਰਨ ਥੋੜ੍ਹਾ ਜਿਹਾ ਪਾਣੀ ਲੈਵਲ ਘੱਟ ਜਾਂਦਾ ਅਤੇ ਕਈ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਆਪਾਂ ਨੂੰ ਅਤੇ ਬਾਰਿਸ਼ ਜਿਹੜੀ ਪਈ ਉਹਦੇ ਨਾਲ ਕਾਫੀ ਰਾਹਤ ਮਿਲੀ ਖੇਤਾਂ ਦੇ ਵਿੱਚ। ਜਿਹੜੇ ਪਾਣੀ ਦੀ ਕਮੀ ਸੀ, ਘਾਟ ਤੀ, ਉਹ ਪੂਰੀ ਹੋਈ ਪਹਿਲਾਂ ਤਾਂ। ਅਤੇ ਜਿੱਥੇ ਝੋਨਾ ਲਗਾਇਆ ਤੀ ਜਾਂ ਜਿੱਥੇ ਪਾਣੀ ਦੀ ਵਰਤੋਂ ਹਰੇਕ ਕੀਤੀ ਜਾਂਦੀ ਤੀ, ਉਹ ਵੀ ਪੂਰੀ ਹੋਈ। ਸੋ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਪਾਣੀ ਘੱਟ ਆਪਾਂ ਜੋ ਕਿ ਵਰਤੋਂ ਵਿੱਚ ਲੈ ਕੇ ਆਈਏ ਅਤੇ ਇੱਦਾਂ ਦਾ ਕੋਈ ਪੰਛੀਆਂ ਵਾਸਤੇ ਸਪੈਸ਼ਲੀ ਇੱਦਾਂ ਦਾ ਕੋਈ ਭਾਂਡਾ ਜਾਂ ਕੋਈ ਮਿੱਟੀ ਦਾ ਬਾਜ਼ਾਰੋਂ ਲਿਆ ਕੇ ਤੁਸੀਂ ਪੰਛੀਆਂ ਵਾਸਤੇ ਪਾਣੀ ਦਾ ਪ੍ਰਬੰਧ ਕਰ ਸਕਦੇ ਹੋ, ਕਿਉਂਕਿ ਉਹ ਬੇਸੋਝ ਨੇ ਅਤੇ ਆਪਾਂ ਨੂੰ ਪਰਮਾਤਮਾ ਨੇ ਬੁੱਧੀ ਦਾਤ ਬਖਸ਼ੀ ਆ, ਆਪਾਂ ਉਹਨਾਂ ਲਈ ਇਹ ਛੋਟਾ ਜਿਹਾ ਜਿਹੜਾ ਯੋਗਦਾਨ ਆ ਆਪਾਂ ਨੂੰ ਉਹਨੂੰ ਦੇ ਸਕੀਏ। ਇਹਦੇ ਵਿੱਚ ਅਸੀਂ ਸਵੇਰੇ ਸ਼ਾਮ ਪਾਣੀ ਭਰ ਕੇ ਪੰਛੀਆਂ ਵਾਸਤੇ ਰੱਖ ਦਿਆ ਕਰੋ, ਕਿਉਂਕਿ ਗਰਮੀਆਂ ਦੇ ਦਿਨ ਪਾਣੀ ਨਹੀਂ ਮਿਲਦਾ ਹੈਗਾ ਪੰਛੀਆਂ ਨੂੰ ਅਤੇ ਪਾਣੀ ਦੀ ਹੱਦ ਤੱਕ ਕਈ ਪੰਛੀ ਦੀ ਡੈਥ ਵੀ ਹੋ ਜਾਂਦੀ ਆ ਪਾਣੀ ਦੀ ਘਾਟ ਕਰਕੇ, ਕਿਉਂਕਿ ਪਾਣੀ ਉਹਨਾਂ ਨੂੰ ਸਰੀਰ ਦੇ ਵਿੱਚ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਮਿਲਦਾ ਹੈਗਾ। ਅਤੇ ਸਾਰੇ ਜਾਣੇ ਇੱਦਾਂ ਦਾ ਕੋਈ ਭਾਂਡਾ ਬਜ਼ਾਰੋਂ ਲੈ ਕੇ ਉਹਦੇ ਵਿੱਚ ਪਾਣੀ ਪਾ ਕੇ ਸਵੇਰੇ ਸ਼ਾਮ ਬਦਲਣਾ ਹਰ ਰੋਜ਼, ਅਤੇ ਜਿਹੜੇ ਪੰਛੀ ਨੇ ਉਹ ਆਪਣੀ ਪਿਆਸ ਬੁਝਾ ਸਕਣ। ਸਾਰਿਆਂ ਨੇ ਇੰਨੀ ਛੋਟੀ ਜਿਹੀ ਖੇਚਲ ਕਰਨੀ ਆ, ਕਿਉਂਕਿ ਗਰਮੀ ਹਜੇ ਪੈਣੀ ਆ, ਹਜੇ ਹੋਰ ਮੀਂਹ ਪੈ ਚੁੱਕਿਆ ਹੈ, ਕਾਫੀ ਰਾਹਤ ਮਿਲੀ ਇਹਦੇ ਨਾਲ। ਅਤੇ ਪਾਣੀ ਦਾ ਆਪਾਂ ਯੂਸ ਵੀ ਕਰਨਾ ਵਾ, ਪਰ ਜ਼ਿਆਦਾ ਉਹਨੂੰ ਬਰਬਾਦ ਨਹੀਂ ਕਰਨਾ। ਅਤੇ ਇੱਦਾਂ ਦਾ ਤੁਸੀਂ ਕੋਈ ਘੜਾ ਜਾਂ ਕੋਈ ਮਿੱਟੀ ਦਾ ਭਾਂਡਾ ਜਾਂ ਕੋਈ ਵੀ ਚੀਜ਼ ਤੁਸੀਂ ਆਪਣੇ ਘਰਾਂ ਦੇ ਵਿੱਚ ਜਾਂ ਬਾਹਰ ਖੇਤਾਂ ਦੇ ਵਿੱਚ ਲਗਾਇਓ ਜ਼ਰੂਰ, ਕਿਉਂਕਿ ਇਹਦੇ ਨਾਲ ਪੰਛੀ ਜਿਹੜੇ ਨੇ ਉਹਨਾਂ ਨੂੰ ਪਾਣੀ ਮਿਲ ਸਕੇ। ਅਤੇ ਦਰੱਖਤ ਵੀ ਲਗਾਇਓ, ਕਿਉਂਕਿ ਸਾਡਾ ਉਹਦੇ ਨਾਲ ਹੀ ਸਾਡਾ ਆਲਾ ਦੁਆਲਾ ਜਿਹੜਾ ਕੀ ਆ ਉਹ ਠੰਡਾ ਰਹਿੰਦਾ ਵਾ। ਅਤੇ ਮਿਲਦੇ ਹਾਂ ਜੀ ਆਪਾਂ ਨੈਕਸਟ ਬਲੋਗ ਵਿੱਚ।